ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ! ਸਟੂਡੈਂਟ ਯੂਨੀਅਨ ਜਿੰਦਾਬਾਦ! ਜਿੰਦਾਬਾਦ! ਸਟੂਡੈਂਟ ਯੂਨੀਅਨ ਜਿੰਦਾਬਾਦ!
ਆਮ ਲੋਕਾਂ ਤੋਂ ਸਿੱਖਿਆ ਖੋਹਣੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਸਿੱਖਿਆ ਦਾ ਨਿੱਜੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਿੱਖਿਆ ਦਾ ਨਿੱਜੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਕਿਸਾਨ, ਮਜ਼ਦੂਰ, ਵਿਦਿਆਰਥੀ, ਮੁਲਾਜ਼ਮ ਏਕਤਾ ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਦਾ ਜੋ ਮੀਟਿੰਗ ਦਾ ਏਜੰਡਾ ਕੀ ਸੀ ਤੁਹਾਡਾ ਜੀ?
ਜਿਹੜਾ ਅੱਜ ਦੀ ਮੀਟਿੰਗ ਦਾ ਏਜੰਡਾ ਸੀ, ਜਿਹੜੇ ਲਗਾਤਾਰ ਸਾਡੇ ਜਿਹੜੇ ਸਟੂਡੈਂਟ ਆ ਧਰਨੇ ਤੇ ਬੈਠੇ ਆ, ਬੀਐਸਸੀ ਐਗਰੀਕਲਚਰ ਦੇ ਕੋਰਸ ਨੂੰ ਜਿਹੜਾ ਕਾਲਜ ਨੂੰ ਬੰਦ ਕਰਨ ਤੇ ਜਿਹੜਾ ਪ੍ਰਾਈਵੇਟ ਕਰਨ ਨੂੰ ਲੈ ਕੇ ਸਰਕਾਰ ਚਾਲਾਂ ਚੱਲ ਰਹੀ ਸੀ। ਜਿਹੜੇ 8 ਕਾਲਜ ਜਿਵੇਂ ਬੰਦ ਕਰਨ ਦੇ ਨਾਲ ਜਿਹੜਾ ਇਹ ਬੀਐਸਸੀ ਐਗਰੀਕਲਚਰ ਕਾਲਜ ਆ, ਜੋ ਫਰੀਦਕੋਟ ਦੀ ਜਿਹੜੀ ਰਿਆਸਤ ਵੱਲੋਂ ਇਹ ਬਣਿਆ ਹੋਇਆ ਕਾਲਜ ਆ, ਜਿਹਦੇ ਵਿੱਚ ਇੱਕ ਅੱਜ ਉਹ ਟੀਚਰ ਭਰਤੀ ਕਰਨ ਨੂੰ ਲੈ ਕੇ ਜਾਂ ਉਹਨੂੰ ਪ੍ਰਾਈਵੇਟ ਕਰਨ ਵਾਸਤੇ ਪ੍ਰੋਫੈਸਰ ਉਹਨਾਂ ਤੇ ਜ਼ੋਰ ਦੇ ਰਹੇ ਆਪਣੇ ਪ੍ਰਿੰਸੀਪਲ ਤੇ ਵੀ ਇਹਨੂੰ ਪ੍ਰਾਈਵੇਟ ਟੀਚਰ ਭਰਤੀ ਕਰੋ, ਉਹਦੀ ਜਿਹੜੀ ਮਾਨਤਾ ਜਾਂ ਉਹਨੂੰ ਇੱਕ ਨਿੱਜੀ ਹਿੱਤਾਂ ਨਾਲ ਵੀ ਆਪਦੇ ਕਾਲਜ ਦੇ ਸੋਰਸ ਨਾਲ ਇਹਨੂੰ ਚਲਾਓ। ਪਰ ਉਹ ਅਸੀਂ ਲੰਮੇ ਸਮੇਂ ਤੋਂ ਆਪਾਂ ਵੇਂਹਦੇ ਆਏ ਆ, ਆਪਣੇ ਜਿੰਨੇ ਵੀ ਇਹ ਪੰਜਾਬ ਦੀ ਸਰਕਾਰ ਨੇ ਪਹਿਲਾਂ ਵੀ ਵੇਖੇ ਆ ਤਜਰਬੇ ਕਰਕੇ, ਪਿੰਡਾਂ 'ਚ ਵਾਟਰ ਵਰਕਸਾਂ ਤੇ ਵੀ ਤਜਰਬੇ ਕਰਕੇ ਵੇਖਿਆ ਜੋ ਫੇਲ ਹੋਏ ਆ। ਵੱਡੀ ਗੱਲ ਆ ਵੀ ਇਹ ਜਿਹੜੀ ਪੜ੍ਹਾਈ ਆ ਬੀਐਸਸੀ ਐਗਰੀਕਲਚਰ ਦੀ, ਇੱਕ ਖੇਤੀ ਨਾਲ ਜੁੜੀ ਪੜ੍ਹਾਈ ਆ। ਸਾਡੇ ਜਿਹੜੇ ਛੋਟੇ ਪਰਿਵਾਰ ਆ, ਜਿਹੜੇ ਬੱਚੇ ਇੱਥੇ ਉਹ ਜਿਹੜੀ ਸਿੱਖਿਆ ਸਰਕਾਰੀ ਹੋਣ ਦੇ ਨਾਂ ਤੇ ਉਹ ਇੱਥੇ ਕਰ ਪਾਉਂਦੇ ਆ। ਆਮ ਜਿਹੜੀ ਉਹ 2-2, 4-4 ਲੱਖ ਰੁਪਈਆ ਲਾ ਕੇ ਜਿਹੜੀ ਉਹ ਪੜ੍ਹਾਈ ਜਿਵੇਂ ਲਵਲੀ ਜਾਂ ਦੂਜੀਆਂ 'ਚ ਹੁੰਦੀ ਆ, ਉਹ ਜਿਨ੍ਹਾਂ ਲੋਕਾਂ ਦੀ ਕਪੈਸਿਟੀ ਨਹੀਂ, ਉਹ ਇੱਥੇ ਪੜ੍ਹ ਕੇ ਤੇ ਉਹ ਕੁਛ ਨਾ ਕੁਛ ਬਣਦੇ ਆ। ਪਰ ਜਿਹੜੀ ਸਰਕਾਰ ਆ ਅੱਜ ਉਹਨਾਂ ਦਾ ਗਲ ਘੁੱਟਣ ਤੇ ਲੱਗੀ ਆ, ਉਹ ਪੜ੍ਹਾਈ ਨੂੰ ਖਤਮ ਕਰਨ ਵਾਸਤੇ ਤੇ ਪ੍ਰਾਈਵੇਟ ਕਰਨ ਵਾਸਤੇ ਜ਼ੋਰ ਲਾ ਰਹੀ ਆ। ਉਸੇ ਕਰਕੇ ਆ ਸੰਯੁਕਤ ਮੋਰਚਾ ਫਰੀਦਕੋਟ ਨੇ ਅਸੀਂ ਫੈਸਲਾ ਕੀਤਾ ਕਿ ਇਹਦਾ ਡਟ ਕੇ ਸਰਕਾਰ ਦਾ ਵਿਰੋਧ ਕਰਾਂਗੇ। ਜੇਕਰ ਇਹ ਸਰਕਾਰ ਇਹਨਾਂ ਚੀਜ਼ਾਂ ਤੋਂ ਬਾਜ਼ ਨਾ ਆਈ ਤਾਂ ਇਹਦਾ ਜਿਹੜਾ ਖਮਿਆਜਾ ਇਹਨੂੰ ਸਰਕਾਰ ਨੂੰ ਵੀ ਤੇ ਇੱਥੋਂ ਦੇ ਐਮਐਲਏ ਨੂੰ ਭੁਗਤਣਾ ਪਵੇ।
ਕੀ ਮਸਲਾ ਜੀ ਅੱਜ ਦਾ ਸੰਯੁਕਤ ਕਿਸਾਨ ਮੋਰਚਾ ਤੇ ਵਿਦਿਆਰਥੀ ਜਥੇਬੰਦੀਆਂ ਦੀ ਜੋ ਸਾਂਝੀ ਮੀਟਿੰਗ ਹੋਈ ਹੈ ਜੀ?
ਅਸੀਂ ਸਰਕਾਰੀ ਬਰਜਿੰਦਰਾ ਕਾਲਜ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਖੇਤੀਬਾੜੀ ਦੀ ਪੜ੍ਹਾਈ ਬੰਦ ਕੀਤੀ ਹੈ, ਉਹਦੇ ਖਿਲਾਫ ਜਿਹੜਾ ਅੱਜ ਮੀਟਿੰਗ ਕੀਤੀ ਗਈ ਹੈ। ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਪੰਜਾਬ ਸਟੂਡੈਂਟਸ ਯੂਨੀਅਨ ਦੀ ਹਮਾਇਤ ਕਰਦੇ ਹੋਏ 28 ਤਰੀਕ ਨੂੰ ਜਿਹੜਾ ਗੁਰਦਿੱਤ ਸਿੰਘ ਸੇਖੋਂ ਐਮਐਲਏ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਘਰ ਦਾ ਜਿਹੜਾ ਘਿਰਾਓ ਦਾ ਐਲਾਨ ਕੀਤਾ ਹੈਗਾ, ਕਿਉਂਕਿ ਖੇਤੀਬਾੜੀ ਸਰਕਾਰੀ ਬਰਜਿੰਦਰਾ ਕਾਲਜ ਵਿੱਚ ਇੱਕੋ ਇੱਕ ਸਰਕਾਰੀ ਕਾਲਜ ਸੀ ਜਿੱਥੇ ਖੇਤੀਬਾੜੀ ਦੀ ਪੜ੍ਹਾਈ ਸਰਕਾਰੀ ਹੁੰਦੀ ਸੀ। ਆਮ ਆਦਮੀ ਪਾਰਟੀ ਨੇ ਕੋਰਸ ਦੀ ਮਾਨਤਾ ਰੱਦ ਕਰਕੇ ਕੋਰਸ ਨੂੰ ਜਿਹੜਾ ਪ੍ਰਾਈਵੇਟ ਕਰ ਦਿੱਤਾ ਹੈਗਾ, ਜੋ ਕਿ ਆਮ ਵਿਦਿਆਰਥੀਆਂ ਤੋਂ ਪੜ੍ਹਾਈ ਖੋਹਣ ਦਾ ਮਾਮਲਾ। ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸਾਰੇ ਆਗੂਆਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਸਮਰਥਨ ਦਾ ਜਿਹੜਾ ਐਲਾਨ ਕੀਤਾ। 28 ਤਰੀਕ ਨੂੰ ਵੱਡੀ ਗਿਣਤੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਸੇਖੋਂ ਦੇ ਘਰ ਦਾ ਘਿਰਾਓ ਕਰਨਗੀਆਂ। ਜਦ ਤੱਕ ਪੰਜਾਬ ਸਰਕਾਰ ਆਪਦਾ ਇਹ ਫੈਸਲਾ ਵਾਪਸ ਨਹੀਂ ਲੈ ਲੈਂਦੀ, ਖੇਤੀਬਾੜੀ ਦੀ ਪੜ੍ਹਾਈ ਦੀ ਮਾਨਤਾ ਦੁਬਾਰਾ ਤੋਂ ਬਹਾਲ ਨਹੀਂ ਕਰਦੀ ਤੇ ਸਰਕਾਰੀ ਕੋਰਸ ਨੂੰ ਦੁਬਾਰਾ ਨਹੀਂ ਚਲਾਉਂਦੀ, ਓਨਾ ਟਾਈਮ ਜਿਹੜਾ ਅਸੀਂ ਸੰਘਰਸ਼ ਕਰਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਆ, ਕਿਹੜੇ ਮਸਲੇ ਨੂੰ ਲੈ ਕੇ?
ਦੇਖੋ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਪਹਿਲਾਂ 8 ਸਰਕਾਰੀ ਕਾਲਜਾਂ ਨੂੰ ਖੁਦ ਮੁਖਤਿਆਰ ਬਣਾਉਣ ਦੇ ਨਾਂ ਤੇ ਪ੍ਰਾਈਵੇਟ ਕਰਨ ਦਾ ਫੈਸਲਾ ਕੀਤਾ। ਸੰਯੁਕਤ ਕਿਸਾਨ ਮੋਰਚੇ ਨੇ ਪਿਛਲੇ ਦਿਨੀਂ ਜੋ ਕਿਸਾਨੀ ਦੇ ਮੁੱਦਿਆਂ ਤੇ ਪੰਜਾਬ ਦੇ ਮੰਤਰੀਆਂ ਦੇ ਘਰ ਘੇਰੇ ਸੀ, ਉਹਦੇ 'ਚ ਵੀ ਮਸਲਾ ਲਿਆ ਸੀ। ਪੰਜਾਬ ਸਰਕਾਰ ਨੇ ਅੱਜ ਬਿਆਨ ਦਿੱਤਾ ਕਿ ਅਸੀਂ 8 ਜਿਹੜੇ ਸਰਕਾਰੀ ਕਾਲਜਾਂ ਨੂੰ ਖੁਦ ਮੁਖਤਿਆਰ ਕਰਨ ਦਾ ਫੈਸਲਾ ਸੀ, ਉਹ ਵਾਪਸ ਲੈ ਰਹੇ ਹੈਗੇ ਆ। ਵੈਸੇ ਤਾਂ ਪੂਰਾ ਫੈਸਲਾ ਹਜੇ ਉਹ ਸਰਕਾਰ ਦਾ ਆਰਡਰ ਪੜ੍ਹ ਕੇ ਪਤਾ ਲੱਗੂਗਾ, ਪਰ ਉਹ ਇੱਕ ਤਰ੍ਹਾਂ ਦੇ ਲੋਕਾਂ ਦੇ ਅੰਦੋਲਨ ਕਰਕੇ ਆ ਕਿ ਪੰਜਾਬ 'ਚ ਸਿੱਖਿਆ ਬਚਾਉਣ ਦੇ ਵਿੱਚ ਕੁਝ ਹੱਦ ਤੱਕ ਜਿਹੜੇ ਹੈਗੇ ਆ ਲੋਕ ਕਾਮਯਾਬ ਹੋਏ ਆ। ਹੁਣ ਉਸੇ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਇੱਕੋ ਇੱਕ ਜਿਹੜੀ ਸਰਕਾਰੀ ਬੀਐਸਸੀ ਐਗਰੀਕਲਚਰ ਬਰਜਿੰਦਰਾ ਕਾਲਜ ਚੱਲਦੀ ਆ, ਜਿਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਸਾਰਾ ਕੁਝ ਕਾਲਜ ਮੈਨੇਜਮੈਂਟ ਤੇ ਸਿੱਟ ਰਹੀ ਆ। ਜਿਸ ਕਰਕੇ ਜੇ ਸੈਲਫ ਫਾਈਨਾਂਸਡ ਕੋਰਸ ਚੱਲਦਾ, ਜੇ ਕਾਲਜ ਆਪਣੇ ਆਪ ਤੇ ਬੀਐਸਸੀ ਐਗਰੀਕਲਚਰ ਚਲਾਊਗਾ, ਤੇ ਅੱਜ ਜਿਹੜੀ 14-15 ਹਜ਼ਾਰ ਰੁਪਏ ਫੀਸ ਆ, ਉਹ 1.75 ਲੱਖ ਰੁਪਏ ਇੱਕ ਵਿਦਿਆਰਥੀ ਤੋਂ ਫੀਸ ਲਈ ਜਾਊਗੀ। ਜੋ ਆਮ ਕਿਸਾਨਾਂ ਮਜ਼ਦੂਰਾਂ ਦੇ ਸਰਕਾਰੀ ਕਾਲਜ ਸਮਝ ਕੇ ਵਿਦਿਆਰਥੀ ਇੱਥੇ ਪੜ੍ਹਨ ਆਏ ਆ, ਸਿੱਖਿਆ ਉਹਨਾਂ ਦੀ ਪਹੁੰਚ ਤੋਂ ਦੂਰ ਹੋ ਜਾਊਗੀ। ਸਿਹਤ ਦੇ ਸਿੱਖਿਆ ਦੇ ਨਾਮ ਤੇ ਆਈ ਆਮ ਆਦਮੀ ਪਾਰਟੀ ਅੱਜ ਜਿਹੜੀ ਲਗਾਤਾਰ ਸਿੱਖਿਆ ਨੂੰ ਢਾਹ ਲਾ ਰਹੀ ਆ, ਤੇ ਬੀਐਸਸੀ ਐਗਰੀਕਲਚਰ ਨੂੰ ਬਚਾਉਣ ਦੇ ਲਈ ਜਿਹੜੀ ਸਰਕਾਰੀ ਆ ਉਹਦੀ ਮਾਨਤਾ ਰਵੇ ਤੇ ਉਹਦੀ ਜਿਹੜੀ ਹੈਗੀ ਆ ਸਾਰੀਆਂ ਜੋ ਰਿਕੁਆਇਰਮੈਂਟ ਆ ਉਹ ਕਾਲਜ ਨੇ ਨਹੀਂ ਪੂਰੀਆਂ ਕਰਨੀਆਂ, ਉਹ ਪੰਜਾਬ ਸਰਕਾਰ ਪੂਰੀਆਂ ਕਰੇ। ਇਸ ਗੱਲ ਨੂੰ ਲੈ ਕੇ 28 ਅਗਸਤ ਨੂੰ ਇੱਕ ਵੱਡਾ ਇਕੱਠ ਇੱਥੇ ਰੈਸਟ ਹਾਊਸ ਹੋਏਗਾ। ਇੱਥੋਂ ਮੁਜ਼ਾਹਰਾ ਕਰਦੇ ਸੀ ਗੁਰਦਿੱਤ ਸਿੰਘ ਸੇਖੋਂ ਹੋਰਾਂ ਦਾ ਘਰ ਜਿਹੜਾ ਹੈਗਾ ਉਹ ਘੇਰਾਂਗੇ। ਜੇ ਇਹ ਬੀਐਸਸੀ ਐਗਰੀਕਲਚਰ ਦੀ ਪੜ੍ਹਾਈ ਖਤਮ ਹੁੰਦੀ ਹੈਗੀ ਆ, ਆਮ ਆਦਮੀ ਪਾਰਟੀ ਤੇ ਗੁਰਦਿੱਤ ਸਿੰਘ ਸੇਖੋਂ ਇਹਦਾ ਜਿਹੜਾ ਸਿਆਸੀ ਸੇਕ ਆ ਉਹ ਝੱਲਣ ਵਾਸਤੇ ਤਿਆਰ ਰਹਿਣ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।